ਮੈਂ ਤੁਹਾਡਾ ਆਪਣਾ tavninder panesar। ਅੱਜ ਤੁਸੀਂ ਕਹੋਗੇ ਵੀ ਪਾਰਕ ਦੇ ਵਿੱਚ ਬੈਠਾ ਪਨੇਸਰ। ਪਾਰਕ ਦੇ ਵਿੱਚ ਬੈਠਣ ਦਾ ਵੀ ਇੱਕ ਕਾਰਨ ਹੈ। ਜਿੱਥੇ ਦਰਖਤਾਂ ਨੂੰ ਕੱਟਣ ਦਾ ਪੂਰੀ ਤਰ੍ਹਾਂ ਜ਼ੋਰ ਲੱਗਿਆ ਹੋਇਆ ਹੈ, ਬਲਕਿ ਦਰਖਤ ਕੱਟ ਕੇ ਉਹਨਾਂ ਦੀ ਜਗ੍ਹਾ ਦੇ ਉੱਤੇ ਹਾਈਵੇ ਬਣ ਰਹੇ ਨੇ, ਉਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ।
ਹਰਿਆਲੀ ਦੇ ਉੱਤੇ ਗੱਲ ਕਰਨੀ ਤਾਂ ਜ਼ਰੂਰੀ ਹੈ, ਕਿਉਂਕਿ ਦਿਨੋਂ ਦਿਨ ਜਿਹੜੀ ਸਾਡੀ ਹਰਿਆਲੀ ਹੈ ਉਹ ਘਟਦੀ ਜਾ ਰਹੀ ਹੈ, ਸਾਡੇ ਦਰਖਤ ਘਟਦੇ ਜਾ ਰਹੇ ਨੇ। ਦਰਖਤਾਂ ਦਾ ਘਟਣਾ, ਕਿਤੇ ਨਾ ਕਿਤੇ ਤਾਪਮਾਨ ਦਾ ਵਧਣਾ ਚਿੰਤਾ ਦਾ ਵਿਸ਼ਾ ਹੈ।
ਜਿਹੜਾ ਤਾਪਮਾਨ ਵਧਣ ਦਾ ਕਾਰਨ ਹੈ, ਉਹ ਵੀ ਤਕਰੀਬਨ ਇਹੀ ਦੇਖਣ ਵਿੱਚ ਆਉਂਦਾ ਹੈ ਵੀ ਜੇਕਰ ਹਰਿਆਲੀ ਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਸਾਡਾ ਜਿਹੜਾ ਵਾ ਵਾਤਾਵਰਨ ਹੈ, ਤਾਪਮਾਨ ਹੈ, ਉਹ ਕਦੇ ਨਾ ਵਧੇ। ਅੱਜ ਕੱਲ੍ਹ ਪਰਸੋਂ ਜਾਂ ਪਿਛਲੇ ਹਫਤੇ ਦੀ ਗੱਲ ਕਰੀਏ, ਸੰਤਾਲੀ ਅਠਤਾਲੀ ਡਿਗਰੀ ਤੱਕ ਤਾਪਮਾਨ ਜਾਣ ਦਾ ਕਾਰਨ ਹੈ ਅਸੀਂ ਦਰਖਤਾਂ ਦੀ ਸਾਂਭ ਸੰਭਾਲ ਨਹੀਂ ਕਰ ਰਹੇ।
ਜਿਵੇਂ ਕਿ ਪੰਜਾਬ ਸਰਕਾਰ ਨੇ ਇਹ ਐਲਾਨ ਕੀਤਾ ਹੀ ਹੋਇਆ ਵੀ ਇੱਕ ਆਧਾਰ ਕਾਰਡ ਦੇ ਉੱਤੇ ਸਰਕਾਰੀ ਨਰਸਰੀ ਤੋਂ ਤੁਸੀਂ ਦਸ ਤੋਂ ਪੰਦਰਾਂ ਬੂਟੇ ਲੈ ਸਕਦੇ ਹੋ।
ਕਿਉਂ ਨਾ ਅਸੀਂ ਸਰਕਾਰੀ ਨਰਸਰੀ ਤੋਂ ਇੱਕ ਆਧਾਰ ਕਾਰਡ ਦੇ ਉੱਤੇ ਦਸ ਤੋਂ ਪੰਦਰਾਂ ਬੂਟੇ ਜਿਹੜੇ ਮਿਲਦੇ ਆ ਆਪਾਂ ਨੂੰ, ਉਹ ਲੈ ਕੇ ਲਗਾਈਏ ਤੇ ਉਹਨਾਂ ਦੀ ਸਾਂਭ ਸੰਭਾਲ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾਤਾਵਰਨ ਹੈ ਉਹ ਪਹਿਲਾਂ ਦੀ ਤਰ੍ਹਾਂ ਸਾਨੂੰ ਸ਼ੁੱਧ ਮਿਲ ਸਕੇ।
ਵਿਚਾਰ ਕਰਿਓ ਇਸ ਗੱਲ ਦੇ ਉੱਤੇ, ਜੇ ਇੱਕ ਆਧਾਰ ਕਾਰਡ ਦੇ ਉੱਤੇ ਦਸ ਤੋਂ ਪੰਦਰਾਂ ਬੂਟੇ ਮਿਲਦੇ ਨੇ ਸਾਨੂੰ, ਤਾਂ ਅਸੀਂ ਸਰਕਾਰੀ ਨਰਸਰੀ ਤੋਂ ਬੂਟੇ ਲੈ ਕੇ ਇੱਕ ਲਗਾਉਣੇ ਹੀ ਨੇ, ਇੱਕ ਉਹਨਾਂ ਦੀ ਦੇਖਭਾਲ ਹੀ ਕਰਨੀ ਹੈ। ਧਿਆਨ ਦਿਓ ਇਸ ਗੱਲ ਦੇ ਉੱਤੇ।